ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ SIR ਦੀ। SIR ਦੇਸ਼ ਦੇ ਹਰ ਹਿੱਸੇ 'ਚ, ਕਈ ਹਿੱਸੇ 'ਚ ਹੋਣ ਡਿਆ ਵਾ, ਯੂਪੀ, ਬੰਗਾਲ। ਅੱਛਾ, ਜਦੋਂ ਪੰਜਾਬ ਦੀ ਵਾਰੀ ਆਈ ਤੇ ਪੰਜਾਬ 'ਚ SIR 'ਚ ਆਹ ਸਮਝ ਲਿਓ, ਘੱਟੋ ਘੱਟ 50 ਲੱਖ ਵੋਟ ਤੁਹਾਡੇ ਕੱਟੇ ਜਾਣਗੇ। ਕਿਉਂਕਿ 50 ਲੱਖ ਵੋਟ ਮੈਂ ਤਾਂ ਆਖਣ ਡਿਆ ਵਾਂ ਕਿ ਜੋ ਬੰਦੇ ਬੱਚੇ ਬਾਹਰ ਗਏ ਆ ਜਾਂ 5-5, 6-6 ਸਾਲਾਂ ਤੋਂ ਬਾਹਰ ਗਏ ਆ, ਜੋ 10 ਸਾਲ ਤੋਂ ਬਾਹਰ ਗਏ ਆ, ਜੋ ਅਜੇ ਜਾਣ ਦੀ ਤਿਆਰੀ ਕਰਨ ਡਏ ਆ, ਜਿਨ੍ਹਾਂ ਨੇ ਚੱਲ ਜਾਣਾ ਵਾ ਬਾਹਰ, ਤੇ ਉਹਦੇ ਬਿਹਾਫ ਤੇ ਫਿਰ ਆਹ ਸਮਝ ਲਿਓ ਭਾਈ ਸਾਹਿਬ ਕਿ ਜਿਹਦੀ ਵੋਟ ਗਿਣਤੀ ਜ਼ਿਆਦਾ ਹੋਊਗੀ ਨਾ, ਸਭ ਕੁਝ ਉਹਦਾ ਹੀ ਆ, ਸਰਕਾਰ ਵੀ ਉਹਦੀ, ਸੁਣਵਾਈ ਵੀ ਉਹਦੀ, ਸਭ ਕੁਝ ਉਹਦੀ। ਕਿਉਂ? ਕਿਉਂਕਿ ਉਹਦੇ ਨਾਲ ਸਾਫ਼ ਹੋ ਜਾਣਾ ਵਾ। ਉਹ ਜਦੋਂ ਹੁਣ ਲਾਸਟ ਤਰਨਤਾਰਨ ਵੋਟਾਂ ਹੋਈਆਂ, ਉਦੋਂ ਵੀਡੀਓ ਪਾਈ ਸੀ ਮੈਂ, ਤੇ ਬਈ ਕਮੈਂਟ 'ਚ ਲੋਕੀ ਫਿਰ ਵੀਡੀਓ 'ਚ ਨਾ ਲਿਖਦੇ ਆ ਇੱਕ ਦੂਜੇ ਨੂੰ, ਲੋਕਾਂ ਦਾ ਦੀਨ ਇਮਾਨ ਆਹ ਹੋ ਗਿਆ। ਕੋਈ ਦੀਨ ਇਮਾਨ ਕੁਝ ਨਹੀਂ ਹੋਇਆ। ਅਸਲ 'ਚ ਤੁਹਾਡੀ ਗਿਣਤੀ ਹੈ ਹੀ ਨਹੀਂ। ਅਰੇ ਤੁਹਾਨੂੰ ਪਤਾ ਹੀ ਨਹੀਂ ਆ ਕਿ ਤੁਸੀਂ ਘੱਟ ਹੋ ਚੁੱਕੇ ਹੋ, ਤੁਹਾਡੀ ਗਿਣਤੀ ਬਹੁਤ ਘਟ ਚੁੱਕੀ ਆ। ਤੁਸੀਂ ਆਹ ਗੱਲ ਮੰਨਣ ਨੂੰ ਤਿਆਰ ਨਹੀਂ ਹੋ, ਤੁਸੀਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਜੇ ਕਿ ਫਲਾਣੇ ਤਰਨਤਾਰਨ ਏਰੀਆ, ਅੰਮ੍ਰਿਤਸਰ ਏਰੀਆ, ਮਾਝੇ ਦਾ ਏਰੀਆ, ਭਾਊ ਇਸ ਤਰ੍ਹਾਂ ਹੋ ਗਏ ਆ, ਹੁਣ ਮਝੈਲ ਉਸ ਤਰ੍ਹਾਂ ਦੇ ਨਹੀਂ ਰਹਿ ਗਏ। ਅਰੇ ਅਸਲ 'ਚ ਬੰਦੇ ਹੀ ਨਹੀਂ ਹੈਗੇ, ਬੰਦੇ ਹੈ ਹੀ ਨਹੀਂ ਤੇ ਵੋਟ ਪਊਗੀ ਕਿੱਥੋਂ? ਬੰਦੇ ਜਿਹੜੇ ਸਾਰੇ ਆ, ਸਾਰੇ ਬਾਹਰੋਂ ਆਏ ਆ, ਵਸ ਗਏ ਆ, ਉਹਨਾਂ ਦੀ ਵੋਟ ਵਾ। ਔਰ ਜਦੋਂ SIR ਹੋਊਗਾ, ਕਲੀਅਰ ਹੋ ਜਾਊਗਾ, ਕਲੀਅਰ ਚਿੱਠੀ ਨਿਕਲ ਕੇ ਸਾਹਮਣੇ ਆ ਜਾਊਗੀ ਕਿ ਜਿਹੜੇ ਪੰਜਾਬ ਦੇ ਬੰਦੇ ਆ ਜਾਂ ਤਾਂ ਇੱਥੇ ਬਾਹਰ ਆਇਆ ਤੇ ਹੈ ਹੀ ਨਹੀਂ, ਇਹਨੂੰ ਕੱਟੋ। ਰਹਿ ਕੌਣ ਗਏ? ਰਹਿ ਆਹ ਗਏ। ਔਰ ਆਹ ਕੌਣ ਵਾ ਜੀ? ਆਹ ਇੱਥੇ ਰਹਿੰਦੇ ਆ ਔਰ ਵੋਟ ਵੀ ਪਾਉਂਦੇ ਆ, ਤੇ ਉਹਨਾਂ ਦੀ ਗਿਣਤੀ ਜ਼ਿਆਦਾ ਵਾ ਤੇ ਕੈਂਡੀਡੇਟ ਵੀ ਉਹਨਾਂ ਦੇ ਹੋਣਗੇ, ਸੁਣਵਾਈ ਵੀ ਉਹਨਾਂ ਦੀ ਹੋਊਗੀ। ਅਰੇ ਤੁਸੀਂ ਆਹ ਸਮਝ ਲਓ ਕਿ ਜਦੋਂ 84 ਤੋਂ ਬਾਅਦ ਜੋ ਪੰਜਾਬ 'ਚ ਐਡਾ ਕਤਲੇਆਮ ਹੋਇਆ, ਹਜੇ ਉਦੋਂ 70% ਤੁਹਾਡੀ ਆਬਾਦੀ ਹੋਊਗੀ ਤੇ ਤਾਂ ਹਾਲ ਹੋਇਆ। ਤੇ ਜਦੋਂ ਤੁਸੀਂ ਰਹਿ 20-25%, 30% ਜਾਓਗੇ, ਸੋਚੋ ਕੀ ਹਾਲ ਹੋਊਗਾ। ਤੇ ਹਜੇ ਹੁਣ ਜਿੰਨੇ ਆਹ ਮੇਲੇ ਕਰਾਉਣੇ ਆ ਨਾ ਬਾਹਰੋਂ ਆ ਕੇ NRI, ਆਹ ਵੀ ਆਉਣਾ ਬੰਦ ਕਰ ਦੇਣਗੇ। ਇਹਨਾਂ ਨੇ ਆਖਣਾ, "ਉਹ ਸਾਡਾ ਪੰਜਾਬ ਨਾ ਪਹਿਲਾਂ ਵਰਗਾ ਰਹਿ ਨਹੀਂ ਗਿਆ।" ਉਹ ਪਹਿਲਾਂ ਵਰਗਾ ਛੱਕੂ ਰਹਿਣਾ ਵਾ, ਜਦੋਂ ਪਹਿਲਾਂ ਬੰਦੇ ਹੀ ਨਹੀਂ ਹੈਗੇ ਉੱਥੇ ਤੁਹਾਡੇ। ਜਦੋਂ ਬੰਦੇ ਨਹੀਂ ਹੈਗੇ ਤੇ ਰਹਿਣਾ ਕੀ ਉੱਥੇ? ਫਿਰ ਰੌਲਾ ਪਾਈ ਜਾਓਗੇ, ਉਹ ਪੰਜਾਬ ਦੇ ਜੀ ਬਿਹਾਰ ਬਣ ਗਿਆ, ਪੰਜਾਬ ਦੀ ਯੂਪੀ ਬਣ ਗਿਆ, ਇੱਥੇ ਚੋਰੀ ਚਕਾਰੀ ਹੋਣ ਡਈ, ਫਲਾਣੀ ਹੋਣ ਡਈ, ਔਰ ਤੁਹਾਡੇ ਬੰਦੇ ਨਹੀਂ ਹੈਗੇ। ਜਿਹੜੇ ਬਾਹਰੋਂ ਆ ਕੇ ਵਸਣਗੇ, ਉਹ ਆਪਣੇ ਹਿਸਾਬ ਨਾਲ ਚੱਲਣਗੇ ਨਾ, ਉਹ ਆਪਣੇ ਹਿਸਾਬ ਨਾਲ ਰਹਿਣਗੇ ਜਿੱਦਾਂ ਮਰਜ਼ੀ। ਤੁਹਾਡੀ ਤੇ ਗਿਣਤੀ ਨਹੀਂ ਹੈਗੀ। ਉਹ ਸਰਕਾਰ ਰਾਜ ਉਹਦਾ ਹੀ ਜਿਹਦੀ ਗਿਣਤੀ ਜ਼ਿਆਦਾ ਹੋਊਗੀ। ਤੁਹਾਡੇ ਸਟੇਟ 'ਚ ਹੀ ਤੁਹਾਡੀ ਗਿਣਤੀ ਨਹੀਂ ਹੋਊਗੀ। ਇਹਦਾ ਰਿਜ਼ਲਟ ਤੁਹਾਨੂੰ ਜ਼ਿਆਦਾ ਨਹੀਂ, 2030 ਤੱਕ ਨਾ ਸਾਫ ਸੁਥਰਾ ਐ ਮਿਲ ਜਾਣਾ ਵਾ ਦੇਖਣ ਨੂੰ ਸਭ ਕੁਝ ਕਿ ਕਿੰਨੀ, 50 ਲੱਖ ਦੇ ਮੈਂ ਇੱਕ ਅੰਦਾਜ਼ਾ ਕੀਤਾ, ਹੋ ਸਕਦਾ ਇਸ ਤੋਂ ਜ਼ਿਆਦਾ ਵੋਟ ਕੱਟੀ ਜਾਵੇ। ਫਿਰ ਤੁਸੀਂ ਇੱਕ ਦੂਜੇ ਦੇ ਏਰੀਆ ਨੂੰ ਬੋਲੀ ਜਾਓਗੇ, ਫਲਾਣਾ ਉਹ ਮਾਲਵੇ ਦਾ ਏਰੀਆ, ਉਹ ਧੋਖਾ ਦੇ ਕੇ ਫਲਾਣਾ। ਕੋਈ ਧੋਖਾ ਕਿਸੇ ਨੂੰ ਨਹੀਂ ਦੇਣ ਡਿਆ। ਅਸਲ 'ਚ ਜਿਨ੍ਹਾਂ ਨੇ ਵੋਟ ਪੰਜਾਬ ਲਈ ਪਾਉਣੀ ਆ, ਉਹ ਪੰਜਾਬ 'ਚ ਹੈ ਹੀ ਨਹੀਂ। ਅਸਲ ਦੇਖੋ, ਸੱਚ ਵੀ ਆਹ ਵਾ ਕਿ ਪੰਜਾਬ 'ਚ ਤੁਸੀਂ ਰਹਿਣਾ ਵੀ ਨਹੀਂ ਚਾਹੁੰਦੇ, ਨਾ ਤੁਸੀਂ ਰਹਿਣਾ ਚਾਹੁੰਦੇ, ਨਾ ਤੁਹਾਡੇ ਨਿਆਣੇ। ਅਤੇ ਜਦੋਂ ਤੁਸੀਂ ਹਰ ਕੰਮ ਉਹ ਕਰਨ ਡਏ ਜੇ, ਕੋਈ ਵੀ ਹਥਕੰਡਾ ਅਪਣਾਉਣ ਨੂੰ ਤਿਆਰ ਜੇ ਕਿ ਅਸੀਂ ਪੰਜਾਬ ਛੱਡ ਕੇ ਬਾਹਰ ਚੱਲ ਜਾਈਏ, ਤੇ ਫਿਰ ਤੇ ਤੁਹਾਨੂੰ ਨਾ ਹੱਕ ਹੀ ਨਹੀਂ ਆ ਆਖਣ ਦਾ ਕਿ ਬਈ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਪੰਜਾਬ ਚੋਰੀ ਹੋ ਗਈ, ਚਕਾਰੀ ਹੋ ਗਈ, ਜਿੱਥੇ ਕਿਸੇ ਦੀ ਸਰਕਾਰ ਬਣ ਗਈ, ਸਾਡੀ ਸੁਣਵਾਈ ਨਹੀਂ ਹੈ। ਤੁਹਾਨੂੰ ਹੱਕ ਹੀ ਨਹੀਂ ਆ। ਹੱਕ ਕਿਉਂ ਨਹੀਂ ਆ? ਕਿਉਂਕਿ ਜਦੋਂ ਤੁਸੀਂ ਰਹਿਣਾ ਨਹੀਂ ਚਾਹੁੰਦੇ, ਹਰ ਕੋਈ ਕਿਸੇ ਨਾ ਕਿਸੇ ਹਥਕੰਡੇ ਨਾਲ ਲੱਗਿਆ ਵਾ ਕਿ ਮੈਂ ਅਗਰ ਜੇ ਮੇਰੇ ਕੋਲ ਪੈਸਾ ਵਾ ਤੇ ਉਹ ਕੀ ਕਰਦਾ ਵਾ ਜੀ, ਉਹ ਕੁੜੀ ਨਾਲ ਵਿਆਹ ਕਰ ਲੈਂਦਾ ਵਾ ਕਿ ਤੂੰ ਬਾਹਰ ਪਹੁੰਚ, ਆਪਣੇ ਕਾਗਜ਼ ਲਗਾ ਕੇ ਬਾਹਰ ਮੁੰਡੇ ਨੂੰ ਸੱਦ ਲਈਂ। ਕਿਸੇ ਵੀ ਤਰ੍ਹਾਂ, ਮਤਲਬ ਕਿਸੇ ਵੀ ਤਰ੍ਹਾਂ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ। ਅਤੇ ਜਦੋਂ ਰਹਿਣਾ ਨਹੀਂ ਚਾਹੁੰਦੇ ਤੇ ਫਿਰ ਕਿਉਂ ਰੌਲਾ ਪਾਉਂਦੇ ਜੇ ਕਿ ਸਾਡੇ ਨਾਲ ਗਲਤ ਹੋ ਗਿਆ, ਸਾਨੂੰ ਹੁਣ ਬਾਹਰੋਂ ਆਏ ਜਿਹੜੇ ਰਹਿਣ ਡਏ ਸੀ, ਅੱਜ ਸਾਡੇ ਗਰਬਾਨ ਨੂੰ ਹੱਥ ਪਾਉਣ ਡਏ ਆ, ਫਲਾਣਾ ਹੋ ਗਿਆ, ਜਦੋਂ ਤੁਸੀਂ ਰਹਿਣਾ ਹੀ ਨਹੀਂ ਪੰਜਾਬ 'ਚ ਤੁਸੀਂ।